ਗੁਰਦਾਸਪੁਰ ਪੁਲਿਸ ਦੀ ਵੱਡੀ ਕਾਮਯਾਬੀ, ਅਠਵੰਜਾ ਨਸ਼ਾ ਤਸਕਰ ਹਥਿਆਰਾਂ ਸਮੇਤ ਕੀਤੇ ਕਾਬੂ। ਆਈਜੀ ਉਮਰਾਨੰਗਲ ਨੇ ਪ੍ਰੈਸ ਕਾਨਫਰੰਸ ਕਰ ਕੀਤੇ ਖੁਲਾਸੇ। ਯੁੱਧ ਨਸ਼ੇ ਮੁਹਿੰਮ ਤਹਿਤ ਵਿਰੁੱਧ ਗੁਰਦਾਸਪੁਰ ਪੁਲਿਸ ਵੱਲੋਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਉਹਨਾਂ ਵੱਲੋਂ ਚਲਾਏ ਗਏ ਸਪੈਸ਼ਲ ਆਪਰੇਸ਼ਨ ਤਹਿਤ ਅਠਵੰਜਾ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਇਸ ਲਈ ਪੁਲਿਸ ਵੱਲੋਂ ਅਠਾਈ ਸਪੈਸ਼ਲ ਆਪਰੇਸ਼ਨ ਚਲਾਏ ਗਏ, ਜਿਨ੍ਹਾਂ ਵਿੱਚ ਪੁਲਿਸ ਨੇ ਦੋ ਕਿਲੋ ਅੱਠ ਸੌ ਗ੍ਰਾਮ ਹੈਰੋਇਨ, ਅਠਵੰਜਾ ਹਜ਼ਾਰ ਡਰੱਗ ਮਨੀ, ਪੰਜ ਪਿਸਤੌਲ ਮੈਗਜ਼ੀਨ, ਛਿਆਹਠ ਰੌਂਦ ਅਤੇ ਦੇਸੀ ਸ਼ਰਾਬ ਬਰਾਮਦ ਕੀਤੀ ਹੈ। ਅਤੇ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ ਦੀ ਚੈਕਿੰਗ ਵੀ ਕੀਤੀ ਗਈ ਅਤੇ ਇਸ ਦੌਰਾਨ ਹਵਾਲਾਤੀਆਂ ਅਤੇ ਕੈਦੀਆਂ ਬੈਰਕ ਦੀ ਚੈਕਿੰਗ ਦੌਰਾਨ ਬੈਰਕਾਂ ਵਿੱਚੋਂ ਚਮਚੇ ਅਤੇ ਕੁਝ ਛੁਰੀਆਂ ਵੀ ਬਰਾਮਦ ਹੋਈਆਂ ਹਨ। ਇਸ ਸੰਬੰਧੀ ਆਈਜੀ ਪਰਮਰਾਜ ਉਮਰਾਨੰਗਲ ਵੱਲੋਂ ਗੁਰਦਾਸਪੁਰ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਕਿ ਨਸ਼ੇ ਨੂੰ ਪੰਜਾਬ ਵਿੱਚੋਂ ਖਤਮ ਕਰਨ ਦੇ ਲਈ ਲੋਕਾਂ ਨੂੰ ਵੀ ਪੁਲਿਸ ਦਾ ਸਹਿਯੋਗ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਨਾਲ ਉਹ ਅੱਤਵਾਦ ਨੂੰ ਲੋਕਾਂ ਦੇ ਸਹਿਯੋਗ ਨਾਲ ਖਤਮ ਕੀਤਾ ਗਿਆ ਹੈ, ਉਸੇ ਤਰ੍ਹਾਂ ਨਸ਼ੇ ਨੂੰ ਵੀ ਖਤਮ ਕੀਤਾ ਜਾ ਸਕਦਾ ਹੈ। ਉਹਨਾਂ ਕਿਹਾ ਕਿ ਪੰਜਾਬ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਦੇ ਉੱਪਰ ਕਾਰਵਾਈ ਕਰ ਰਹੀ ਹੈ। ਉਹਨਾਂ ਕਿਹਾ ਕਿ ਅੱਜ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਕੇਂਦਰੀ ਜੇਲ੍ਹ ਗੁਰਦਾਸਪੁਰ ਦੇ ਵਿੱਚ ਬੈਰਕਾਂ ਦੀ ਚੈਕਿੰਗ ਕੀਤੀ ਗਈ ਤਾਂ ਜੋ ਜੇਲ੍ਹ ਵਿੱਚੋਂ ਵੀ ਨਸ਼ੇ ਨੂੰ ਖਤਮ ਕੀਤਾ ਜਾ ਸਕੇ।
ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ ਇੱਕ ਮਾਰਚ ਤੋਂ ਇਹ ਨਸ਼ਿਆਂ ਦੇ ਵਿਰੁੱਧ ਸਪੈਸ਼ਲ ਅਭਿਆਨ ਸ਼ੁਰੂ ਕੀਤਾ ਗਿਆ, ਜਿਸ ਦੇ ਤਹਿਤ ਮੈਨੂੰ ਗੁਰਦਾਸਪੁਰ ਡਿਸਟ੍ਰਿਕਟ ਸੁਪਰਵਾਈਜ਼ ਕਰਨ ਵਾਸਤੇ ਭੇਜਿਆ ਗਿਆ। ਸੋ ਹੁਣ ਤੱਕ ਗੁਰਦਾਸਪੁਰ ਪੁਲਿਸ ਵੱਲੋਂ ਚੌਂਤੀ ਮੁਕੱਦਮੇ ਜੋ ਐਨਡੀਪੀਐਸ ਦੇ, ਅੱਠ ਮੁਕੱਦਮੇ ਐਕਸਾਈਜ਼ ਐਕਟ ਦੇ ਔਰ ਆਰਮਜ਼ ਐਕਟ ਦੇ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ ਔਰ ਇਹਦੇ ਵਿੱਚ ਪੰਜਾਹ ਦੇ ਕਰੀਬ ਅਸੀਂ ਬੰਦੇ ਅਰੈਸਟ ਕੀਤੇ ਨੇ ਐਨਡੀਪੀਐਸ 'ਚ ਔਰ ਆਰਮਜ਼ ਐਕਟ ਦੇ ਵਿੱਚ, ਇਸੇ ਤਰ੍ਹਾਂ ਐਕਸਾਈਜ਼ ਐਕਟ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ। ਸੋ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ ਦੀ ਸਰਚ ਕਰਾਈ ਗਈ ਸੀ ਔਰ ਉਹਦੇ ਉਪਰੰਤ ਸਾਰਾ ਬਿਊਰਾ ਜਿਹੜਾ ਹੈਗਾ ਤੁਹਾਨੂੰ ਅਸੀਂ ਪ੍ਰੈਸ ਨੂੰ ਲਿਖਤੀ ਦੇ ਚੁੱਕੇ ਹਾਂ, ਅਲੱਗ-ਅਲੱਗ ਮੁਕੱਦਮਿਆਂ ਦੀ ਡਿਟੇਲ। ਸੋ ਇਹ ਜਿਹੜਾ ਹੈਗਾ ਅਭਿਆਨ ਆਉਣ ਵਾਲੇ ਪੰਦਰਾਂ ਦਿਨ ਵੀ ਇਸੇ ਤਰ੍ਹਾਂ ਚੱਲਦਾ ਰਹੇਗਾ ਔਰ ਮੈਂ ਪਬਲਿਕ ਨੂੰ ਵੀ ਬੇਨਤੀ ਕਰਦਾ ਕਿ ਪੁਲਿਸ ਦਾ ਉਹ ਸਾਥ ਦੇਣ, ਕਿਉਂਕਿ ਇਹ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਆ। ਸੋ ਪਬਲਿਕ ਵੀ ਨਾਲ ਮਿਲ ਕੇ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਹਨਾਂ ਲਾਹਨਤਾਂ ਤੋਂ ਦੂਰ ਰਹਿਣਾ ਚਾਹੀਦਾ। ਸੋ ਪ੍ਰੈਸ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਵੀ ਉਹ ਵੀ ਇੱਕ ਪੁਲਿਸ ਔਰ ਪਬਲਿਕ ਦਾ ਪੁਲ ਬਣ ਕੇ ਕੰਮ ਕਰਨ, ਤਾਂ ਕਿ ਇਹ ਆਪਣੇ ਬੱਚਿਆਂ ਨੂੰ ਆਪਾਂ ਇਹਨਾਂ ਲਾਹਨਤਾਂ ਤੋਂ ਬਚਾ ਕੇ ਰੱਖੀਏ। Thank you.
ਉਹਨਾਂ ਨੇ ਵੀ ਜੋ ਪ੍ਰੈਜ਼ੈਂਟ ਸਿਸਟਮ ਜਾਂ ਪ੍ਰੈਜ਼ੈਂਟ ਨੌਲੇਜ ਹੈ ਤੁਹਾਡੇ ਉਸ ਦੇ ਉਸ ਤਰੀਕੇ ਨਾਲ ਗੈਂਗਸਟਰ ਜਾਂ ਨਸ਼ਾ ਨਸ਼ਾ ਨੂੰ ਵੀ ਖਤਮ ਕਰ ਸਕਦੇ ਹੋ?
ਦੇਖੋ ਜੀ, ਜੇ ਅੱਤਵਾਦ ਖਤਮ ਹੋ ਸਕਦਾ,
ਉਹਦਾ ਨਾਲ ਨਾਲ
ਠੀਕ ਹੈ, ਉਹ ਉਦੋਂ ਵੀ ਜਿੰਨਾ ਚਿਰ ਪੁਲਿਸ ਪਬਲਿਕ ਦੇ ਨਾਲ, ਜਦੋਂ ਪੁਲਿਸ ਨਹੀਂ, ਪਬਲਿਕ ਸੌਰੀ ਪੁਲਿਸ ਨਾਲ ਨਹੀਂ ਖੜੀ ਜਿੰਨਾ ਚਿਰ, ਉਹ ਵੀ ਨਹੀਂ ਖਤਮ ਹੋਇਆ ਸੀਗਾ। ਔਰ ਜਦੋਂ ਪਬਲਿਕ ਉੱਠੀ ਤੇ ਅੱਤਵਾਦ ਵੀ ਖਤਮ ਹੋ ਗਿਆ ਸੀ।
ਉਹਦੇ ਲੋਕੀ ਖੜੇ ਹੋਏ,
ਹੁਣ ਤੇ ਸਾਧਨ ਬੜੇ ਨੇ।
ਬਲਾਸਟ ਬਲਾਸਟ ਹੋ ਰਹੇ ਆ ਜੀ, ਉਹ ਧਿਆਨ ਭਟਕਾਉਣ ਵਾਸਤੇ ਆ ਜਾਂ ਉਹ ਵੀ ਕੋਈ ਗਿਣੀ ਮਿੱਥੀ ਸਾਜ਼ਿਸ਼ ਹੈ? ਅੱਜ ਵੀ ਜਲੰਧਰ ਤੇ ਬਲਾਸਟ ਹੋਏ।
ਇਹ ਜਿਸ ਤਰ੍ਹਾਂ ਜੀ ਤੁਸੀਂ ਦੇਖਿਆ ਹੋਣਾ, ਪਿਛਲੇ ਸਮੇਂ 'ਚ ਪੁਲਿਸ ਨੇ ਕਾਫੀ ਨਸ਼ਿਆਂ ਦੇ ਸੌਦਾਗਰ ਜਿਹੜੇ ਫੜੇ ਨੇ। I S I ਜਿਸ ਦਾ ਮਕਸਦ ਆ ਕਿ ਨਸ਼ਿਆਂ ਦੀ ਆੜ ਦੇ ਵਿੱਚ ਉਹ ਆਪਣੇ ਮਨਸੂਬੇ ਤੇ ਕਾਮਯਾਬ ਰਹਿੰਦੀ ਆ, ਕਿਉਂਕਿ ਉਹਨਾਂ ਦਾ ਕੰਮ ਆ ਗੜਬੜੀ ਫੈਲਾਉਣਾ ਪੰਜਾਬ 'ਚ। ਹੁਣ ਵੀ ਜਿਹੜਾ ਚੱਲ ਰਿਹਾ ਕਿ ਇਹ ਜਦੋਂ ਪੁਲਿਸ ਦਾ ਧਿਆਨ ਭਟਕਾਉਣ ਵਾਸਤੇ, ਪੁਲਿਸ ਨੂੰ ਡਿਮੋਰਲਾਈਜ਼ ਕਰਨ ਵਾਸਤੇ ਇੱਕ ਕੋਸ਼ਿਸ਼ ਕਰਦੇ ਨੇ। ਪਰ ਤੁਸੀਂ ਦੇਖਿਆ ਹੋਣਾ ਕਿ ਜਿੰਨੇ ਵੀ ਬਲਾਸਟ ਹੋਏ ਨੇ ਬਟਾਲੇ 'ਚ, ਅੰਮ੍ਰਿਤਸਰ ਦੇ ਵਿੱਚ, ਉਹ ਸਾਰੇ ਬੰਦੇ ਫੜੇ ਗਏ ਨੇ। ਕੱਲ੍ਹ ਵੀ ਜਿਹੜਾ ਅੰਮ੍ਰਿਤਸਰ ਬਲਾਸਟ ਹੋਇਆ, ਉਸ ਦੀ ਇੱਕ ਕੜੀ ਦੇ ਵਿੱਚ ਬਿਹਾਰ ਤੋਂ ਤਿੰਨ ਬੰਦੇ ਕਾਬੂ ਕੀਤੇ ਗਏ ਨੇ। ਸੋ ਇਸ ਤਰ੍ਹਾਂ ਦੀ ਮਤਲਬ ਕੋਈ ਪੁਲਿਸ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ।
ਅੱਜ ਫੇਰ ਜਲੰਧਰ ਹੋ ਗਿਆ ਸਰ, ਹੋ ਗਿਆ।
ਕੋਈ ਗੱਲ ਨਹੀਂ, ਉਹ ਵੀ ਮਿਲ ਜਾਏਗਾ ਜੀ। ਪੁਲਿਸ ਤੇ ਆਪਣੀ ਡਿਊਟੀ ਕਰ ਰਹੀ ਹੈ, ਉਹ ਵੀ ਟਰੇਸ ਕਰ ਲਾਂਗੇ ਜੀ।
ਪੁਲਿਸ ਦਾ ਡਰ ਘੱਟ ਹੈ ਜੀ ਲੋਕਾਂ ਦੇ ਵਿੱਚ।
ਕਿਉਂਕਿ ਦਿਨੋਂ ਦਿਨ ਦਿਨੋਂ ਦਿਨ ਗੈਂਗਸਟਰ ਨਸ਼ੇ ਪਿਛਲੇ ਵੀਹ ਸਾਲ ਤੋਂ ਚੱਲੇ ਹੁਣ ਤੱਕ ਵੱਧਦਾ ਹੀ ਆਇਆ, ਮਤਲਬ ਕਿਤੇ ਵੀ ਸਟੇਜ ਤੇ ਅਮ, ਕਰਦਾ ਨਹੀਂ ਹੈ, ਘਟਿਆ ਨਹੀਂ। ਜਿਹੜੀ ਪਹਿਲੋਂ ਲੋਕਾਂ ਤੋਂ ਲੋਕਾਂ ਨੂੰ ਲਿਮਟਿਡ ਚੀਜ਼ਾਂ ਦਾ ਪਤਾ ਸੀ।
ਮੈਂ ਤਾਂ ਹੀ ਤੁਹਾਨੂੰ ਬੇਨਤੀ ਕਰ ਰਿਹਾ ਨਾ ਕਿ ਵੀ ਇਹਦੇ 'ਚ ਜਿੰਨਾ ਚਿਰ ਪੇਰੈਂਟਸ ਨਹੀਂ ਖੜਦੇ ਤੇ ਪੁਲਿਸ ਕਲੇ ਪੁਲਿਸ ਕੋਲ ਜੰਤਰ ਤੇ ਕੋਈ ਲੱਗਿਆ ਨਹੀਂ। ਸੋ ਇਹ ਸਮਾਜ ਖੜੇਗਾ ਤੇ ਤਾਂ ਹੀ ਪੁਲਿਸ ਕਾਮਯਾਬ ਹੋਏਗੀ।